ਕੱਲ੍ਹ ਜਿਹੜਾ ਹੈ 25 ਤਰੀਕ ਨੂੰ ਸ਼੍ਰੀ ਜਗਦੀਸ਼ ਅਗਰਵਾਲ ਜੀ ਦੇ ਘਰ ਕ੍ਰਿਸ਼ਨ ਸਰਕਾਰ ਜਿਹੜੀ ਹੈਗੀ ਆ, ਇਹ ਗਈ ਹੈ ਉਹਨਾਂ ਦੇ, ਔਰ ਮਹਿਲਾ ਮੰਡਲ ਕੀਰਤਨ ਕਰਦਾ ਹੋਇਆ ਗਿਆ। ਉੱਥੇ 1 ਘੰਟਾ ਕੀਰਤਨ ਕਰਦਾ ਰਿਹਾ ਔਰ ਭਗਵਾਨ ਰਾਤ ਨੂੰ ਉੱਥੇ ਵਿਸ਼ਰਾਮ ਕੀਤਾ। ਔਰ 9:30 ਵਜੇ ਸਵੇਰੇ ਜੇ ਹੈ ਜਗਦੀਸ਼ ਅਗਰਵਾਲ ਜੀ ਦਾ ਪਰਿਵਾਰ ਜਿਹੜਾ ਹੈ ਮੰਦਰ 'ਚ ਜਿਹੜੇ ਹੈ ਭਗਵਾਨ ਨੂੰ ਲਿਆਏ ਔਰ ਇੱਥੇ ਇਹਨਾਂ ਦੇ ਪਰਿਵਾਰ ਨੇ ਅਭਿਸ਼ੇਕ 9 ਵਜੇ ਤੋਂ ਲੈ ਕੇ 12 ਵਜੇ ਤੱਕ ਕੀਰਤਨ ਹੋਇਆ। ਔਰ ਸ਼ਾਮ ਦਾ ਜਿਹੜਾ ਅਭਿਸ਼ੇਕ ਹੈ, ਸ਼੍ਰੀ ਏ.ਕੇ. ਬਾਤਿਸ਼ ਜੀ ਦਾ ਪਰਿਵਾਰ ਔਰ ਵਿਸ਼ਾਲੀ ਗੁਪਤਾ ਔਰ ਤਰਸੇਮ ਗੁਪਤਾ ਜੀ ਦੇ ਪਰਿਵਾਰ ਨੇ ਜਿਹੜਾ ਹੈ ਉਹ
भगवान कृष्ण का जन्म उत्सव है और इस दिन जो है भगवान बाल कृष्ण भगवान जी है इस धराधाम मृत्यु लोक में आए और वहाँ यहाँ इन्होंने अपनी लीला रची और लीला में सबको जो है अपना आशीर्वाद दिया।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
श्री कृष्ण की स्तुति। कस्तूरी तिलकं ललाट पटले, वक्षस्थले कौस्तुभम्। नासाग्रे वरमौक्तिकं करतले, वेणुकरे कङ्कणम्। सर्वाङ्गे हरिचन्दनं सुललितां, कण्ठे च मुक्तावली।
का धाम है, वहाँ से भक्ति उत्पन्न होती है। और हम सभी वृंदावन चलते हैं, हम सभी साथ गाएंगे। ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ।
ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ, ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ। ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ। ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ, ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ। ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ। ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ।
ਵਰਿੰਦਾਵਨ ਦੇ,
ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ। ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ। ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ। ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ। ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ।
ਵਰਿੰਦਾਵਨ ਵਿੱਚ ਯਮੁਨਾ ਪਿਆਰੀ, ਵਰਿੰਦਾਵਨ ਵਿੱਚ ਵਰਿੰਦਾਵਨ ਵਿੱਚ ਯਮੁਨਾ ਪਿਆਰੀ,
ਯਮੁਨਾ ਪਿਆਰੀ, ਵਰਿੰਦਾਵਨ ਵਿੱਚ ਯਮੁਨਾ ਪਿਆਰੀ।
ਮੇਰੇ ਸ਼ਾਮ ਨੂੰ ਲੱਗਦੀ ਪਿਆਰੀ,
ਮੇਰੇ ਸ਼ਾਮ ਨੂੰ ਲੱਗੇ ਪਿਆਰੀ,
ਮੇਰੇ ਸ਼ਾਮ ਨੂੰ ਲੱਗਦੀ ਪਿਆਰੀ,
ਮੇਰੇ ਸ਼ਾਮ ਨੂੰ ਲੱਗੇ ਪਿਆਰੀ।
ਆਪਾਂ ਜਾ ਕੇ, ਆਪਾਂ ਜਾ ਕੇ ਉਸਦੇ ਗੋਤੇ ਲਾਵਾਂਗੇ, ਆਪਾਂ ਜਾ ਕੇ ਉਸਦੇ ਗੋਤੇ ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ,
ਲਾਵਾਂਗੇ। ਕੋਈ ਜਾਵੇ ਨਾ ਜਾਵੇ, ਆਪਾਂ ਜਾਵਾਂਗੇ।
ਐਸਾ ਸੰਗਿਓ ਪਿਆਰੋ ਦਇਆਲੂ ਆਪਕੋ, ਸੇਵਾ ਮੇਂ ਸਵਰੀਆ ਸਗਲਾ ਖੜਾਇਆ ਜੀ ਕੇ ਹੁਕਮ ਬਸ ਆਪਕੋ। ਸੇਵਾ ਮੇਂ ਥਾਰੀ, ਸੇਵਾ ਮੇਂ ਥਾਰੀ ਮਾਨੇ ਆਜ ਬਿਛ ਜਾਣੋ ਹੈ। ਸੇਵਾ ਮੇਂ ਥਾਰੀ, ਸੇਵਾ ਮੇਂ ਥਾਰੀ ਮਾਨੇ ਆਜ ਬਿਛ ਜਾਣੋ ਹੈ, ਥਾਨੇ ਕੋ ਨਿਭਾਣੋ ਹੈ। ਕੀਰਤਨ ਕੀ ਹੈ ਰਾਤ ਬਾਬਾ ਆਜ ਥਾਣੋ ਆਣੋ ਹੈ। ਕੀਰਤਨ ਕੀ ਹੈ ਰਾਤ।
ਕ੍ਰਿਸ਼ਨ ਜਨਮ ਅਸ਼ਟਮੀ ਦੀ ਜੋ ਹੈ ਇੱਕ ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ ਮੰਦਿਰ 'ਚ। ਔਰ ਲੇਡੀਜ਼ ਜਿਹੜੀ ਮਹਿਲਾ ਮੰਡਲ ਹੈ, ਇਹਨੇ ਬਹੁਤ ਜ਼ਿਆਦਾ ਤਿਆਰੀ ਕੀਤੀ ਹੈ। ਔਰ ਸਵੇਰੇ ਕੱਲ੍ਹ ਜਿਹੜਾ ਹੈ 25 ਤਰੀਕ ਨੂੰ ਸ਼੍ਰੀ ਜਗਦੀਸ਼ ਅਗਰਵਾਲ ਜੀ ਦੇ ਘਰ ਕ੍ਰਿਸ਼ਨ ਸਰਕਾਰ ਜਿਹੜੀ ਹੈਗੀ ਆ, ਇਹ ਗਈ ਹੈ ਉਹਨਾਂ ਦੇ, ਔਰ ਮਹਿਲਾ ਮੰਡਲ ਕੀਰਤਨ ਕਰਦਾ ਹੋਇਆ ਗਿਆ। ਉੱਥੇ ਇੱਕ ਘੰਟਾ ਕੀਰਤਨ ਕਰਦਾ ਰਿਹਾ ਔਰ ਭਗਵਾਨ ਰਾਤ ਨੂੰ ਉੱਥੇ ਵਿਸ਼ਰਾਮ ਕੀਤਾ। ਔਰ 9:30 ਵਜੇ ਸਵੇਰੇ ਜੇ ਹੈ ਜਗਦੀਸ਼ ਅਗਰਵਾਲ ਜੀ ਦਾ ਪਰਿਵਾਰ ਜਿਹੜਾ ਹੈ ਮੰਦਰ 'ਚ ਜਿਹੜੇ ਹੈ ਭਗਵਾਨ ਨੂੰ ਲਿਆਏ ਔਰ ਇੱਥੇ ਇਹਨਾਂ ਦੇ ਪਰਿਵਾਰ ਨੇ ਅਭਿਸ਼ੇਕ ਕਰਾਇਆ। ਔਰ 12 ਵਜੇ ਤੱਕ ਮਹਿਲਾ ਮੰਡਲ ਕੀਰਤਨ ਜਿਹੜਾ ਹੈ ਉਹ ਕਰਦਾ ਰਿਹਾ। ਔਰ ਹੁਣ ਰਾਤ ਨੂੰ 9 ਵਜੇ ਤੋਂ ਲੈ ਕੇ 12 ਵਜੇ ਤੱਕ ਕੀਰਤਨ ਹੋਇਆ। ਔਰ ਸ਼ਾਮ ਦਾ ਜਿਹੜਾ ਅਭਿਸ਼ੇਕ ਹੈ, ਸ਼੍ਰੀ ਏ.ਕੇ. ਬਾਤਿਸ਼ ਜੀ ਦਾ ਪਰਿਵਾਰ ਔਰ ਵਿਸ਼ਾਲੀ ਗੁਪਤਾ ਔਰ ਤਰਸੇਮ ਗੁਪਤਾ ਜੀ ਦੇ ਪਰਿਵਾਰ ਨੇ ਜਿਹੜਾ ਹੈ ਉਹ ਅਭਿਸ਼ੇਕ ਕੀਤਾ। ਇਹਦੇ ਬਾਅਦ ਜਿਹੜਾ ਹੈ ਪ੍ਰਸ਼ਾਦ ਵਿਤਰਨ ਹੋਇਆ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਉਰੇ ਆਏ ਆ ਔਰ ਭਗਵਾਨ ਦਾ ਜਨਮ ਦਿਨ ਜਿਹੜਾ ਹੈ ਉਹ ਮਨਾਇਆ ਹੈ। ਔਰ ਮਨੋਜ ਸ਼ਾਸਤਰੀ ਜੀ ਨੇ ਜਿਹੜਾ ਹੈ ਉਹ ਭਗਵਾਨ ਦਾ ਗੁਣਗਾਨ ਗਾ ਕੇ ਜਿਹੜਾ ਦੱਸਿਆ ਵੀ ਭਗਵਾਨ ਕਿਸ ਤਰੀਕੇ ਨਾਲ ਪੈਦਾ ਹੋਏ, ਉਹਨਾਂ ਦੇ ਬਾਰੇ ਸਾਰੇ ਜਿਹੜੇ ਹੈ ਸੰਗਤਾਂ ਨੂੰ ਜਿਹੜਾ ਹੈ ਉਹ ਦੱਸਿਆ।
ਅੱਜ ਸਵੇਰੇ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਇਆ?
ਸਵੇਰੇ 9:30 ਵਜੇ ਸ਼ੁਰੂ ਹੋਇਆ ਜੀ।
ਤੇ ਹੁਣ ਕੱਲ੍ਹ ਵੀ ਕੋਈ ਪ੍ਰੋਗਰਾਮ ਹੈ?
ਕੱਲ੍ਹ ਜਿਹੜਾ ਹੈ ਉਹ ਭੰਡਾਰਾ ਹੈ, ਲੰਗਰ ਹੈ ਮੰਗਲਵਾਰ ਜਿਹੜਾ ਹੈਗਾ ਉਹ।
ਗੁਪਤਾ ਜੀ, ਜਿੱਥੇ ਹੁਣ ਮੰਦਰ ਦਾ ਨਿਰਮਾਣ ਵੀ ਹੋ ਰਿਹਾ ਹੈ ਇੱਥੇ, ਤੇ ਕਿੰਨਾ ਕੁ ਮੰਦਰ ਕੰਪਲੀਟ ਹੋ ਗਿਆ ਤੇ ਕਦ ਤੱਕ ਪੂਰਾ ਹੋ ਜਾਏਗਾ?
ਹਾਲੇ ਜਿਹੜੀ ਹੈ ਬੇਸਮੈਂਟ ਇਹਦੀ ਤਿਆਰ ਹੋਈ ਆ, ਜਿਹੜੀ ਕਿ ਅਸੀਂ ਬੇਸਮੈਂਟ ਦੀ ਜਿਹੜੀ ਇਹਦਾ ਕਿਰਾਇਆ ਹੈ ਉਹ 11,000 ਰੁਪਏ ਰੱਖਿਆ ਔਰ ਜਿਹੜਾ ਇਹਦਾ ਲਾਈਫ ਮੈਂਬਰ ਹੈ ਉਹਦੇ ਲਈ ਜਿਹੜਾ ਹੈ ਉਹ 50% ਡਿਸਕਾਊਂਟ ਹੈ। ਇਹਦੇ ਨਾਲ ਹੀ 80 ਬਾਈ 20 ਦਾ ਇੱਕ ਲੰਗਰ ਹਾਲ ਹੈ, ਜਿਹਦਾ ਕਿ ਅਸੀਂ ਕਿਰਾਇਆ 5100 ਰੁਪਏ ਰੱਖਿਆ ਔਰ ਜੇ ਕੋਈ ਲਾਈਫ ਮੈਂਬਰ ਉਹਨੂੰ ਲੈਂਦਾ ਤਾਂ ਉਹ 50% ਹੈ ਔਰ ਜੇ ਕੋਈ ਟਰਸਟੀ ਲੈਂਦਾ ਤਾਂ ਉਹਦੇ ਲਈ ਇਹ ਫ੍ਰੀ ਹੈ, ਉਹਦੇ ਲਈ ਕੋਈ ਚਾਰਜਿਸ ਨਹੀਂ ਹੈ।
ਤੇ ਜਿਵੇਂ ਕਿ ਤੁਸੀਂ 79 ਦੇ, ਤੋਂ 79 ਦੇ ਬਾਹਰ ਦੇ ਜਿਹੜੇ ਲੋਕ ਰਹਿੰਦੇ, ਉਹਨਾਂ ਨੂੰ ਵੀ ਕੋਈ ਅਪੀਲ ਕਰੋਗੇ ਮੰਦਰ ਦੇ ਨਿਰਮਾਣ ਵਾਸਤੇ ਅੱਗੇ ਆਉਣ?
ਮੰਦਰ ਦੇ ਨਿਰਮਾਣ ਲਈ ਜਿਹੜੇ ਬਾਹਰ ਦੇ ਲੋਕ ਆ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਆ। ਹੁਣ ਵੀ ਬਾਹਰੋਂ ਵੀ ਜਿਹੜੇ ਆ ਕਈ ਲੋਕ ਟਰਸਟੀ ਬਣੇ ਆ, ਜਿੱਦਾਂ 26 ਸੈਕਟਰ ਗ੍ਰੇਨ ਮਾਰਕੀਟ ਤੋਂ ਸੁਸ਼ੀਲ ਕੁਮਾਰ ਜੀ ਸਾਡੇ ਟਰਸਟੀ ਬਣੇ ਆ। ਰਾਮ ਰਤਨ ਅਗਰਵਾਲ ਨੇ ਇੰਡਸਟਰੀਅਲ ਏਰੀਆ ਅਤੇ ਫੇਜ਼ 7 ਦੇ ਵਿੱਚ ਔਰ ਚੰਡੀਗੜ੍ਹ ਰਹਿੰਦੇ ਆ, ਉਹ ਵੀ ਸਾਡੇ ਟਰਸਟੀ ਨੇ। ਬਜਰੰਗ ਲਾਲ ਜੀ ਪੰਚਕੂਲਾ ਰਹਿੰਦੇ ਔਰ ਸੈਕਟਰ 26 'ਚ ਰਹਿੰਦੇ ਆ, ਉਹ ਵੀ ਸਾਡੇ ਟਰਸਟੀ ਨੇ ਮੰਦਰ ਦੇ ਔਰ ਉਹਨਾਂ ਦਾ ਬੜਾ ਸਹਿਯੋਗ ਹੈ। ਦੋ ਟਰਸਟੀ ਉਹਨਾਂ ਨੇ ਹੋਰ ਬਣਾ ਕੇ ਮੰਦਰ ਨੂੰ ਜਿਹੜੇ ਆ ਉਹ ਦੇਣੇ, ਉਹਨਾਂ ਦਾ ਇਹ ਵਾਅਦਾ।
पंडित जी अपना?
मेरा आचार्य मनोज प्रसाद शास्त्री।
पंडित जी, जो जन्माष्टमी मनाई गई आज, इन जन्माष्टमी का महत्व और क्यों मनाई जाती है, इसके बारे में?
जी। जन्माष्टमी भगवान कृष्ण का जन्म उत्सव है और इस दिन जो है भगवान बाल कृष्ण भगवान जी है इस धराधाम मृत्यु लोक में आए और वहाँ यहाँ इन्होंने अपनी लीला रची और लीला में सबको जो है अपना आशीर्वाद दिया और भगवान सभी भक्तजन उनका गुणगान करते हैं। आज के दिन पूर्ण रात्रि भर जागरण करते हैं, भगवान का वंदन करते हैं और भगवान की पूजा करते हैं, भगवान का रुद्राभिषेक करते हैं। कहीं कहीं पर भंडारा भी लगता है। सभी भक्त जो हैं उस भंडारा का आनंद लेते हैं और भगवान का आशीर्वाद प्राप्त करते हैं।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।